ਅੱਜ ਗੋਬਿੰਦ ਅੱਗੇ ਪੇਸ਼ੀ ਸੀ। ਅੱਜ ਗੋਬਿੰਦ ਅੱਗੇ ਪੇਸ਼ੀ ਸੀ, ਉਹ ਤਾਂ ਨਬਜ਼ ਨਬਜ਼ ਦਾ ਭੇਤੀ ਸੀ। ਮੈਥੋਂ ਗੱਲਾਂ ਨਾ ਬਣਾ ਹੋਈਆਂ, ਉਹਨੇ ਇੱਕੋ ਘੂਰੀ ਵੱਟੀ। ਜੁਰਮ ਸਾਰੇ ਕਬੂਲੇ ਗਏ, ਮੈਂ ਇੱਕ ਨਾ ਦਲੀਲ ਰੱਖੀ। ਮੈਂ ਕੀ ਆਖਦਾ ਸਫਾਈ 'ਚ, ਉਹਦੀ ਸਿੱਧੀ ਅੰਦਰ ਤੱਕ ਝਾਤੀ ਸੀ। ਕਟਘਰੇ ਖਲੋਤਾ ਤੇ ਅੱਖਾਂ ਨੀਵੀਆਂ, ਕਈ ਪਾਪਾਂ ਦਾ ਮੈਂ ਭਾਗੀ ਸੀ। ਮੈਨੂੰ ਪਤਾ ਲੱਗਾ ਮੈਂ ਕਾਤਿਲ ਹਾਂ, ਖਿਆਲਾਂ 'ਚ ਬਹੁਤੇ ਮਾਰੇ। ਮੈਨੂੰ ਪਤਾ ਲੱਗਾ ਮੈਂ ਸ਼ਾਤਿਰ ਹਾਂ, ਗੱਲਾਂ ਨਾ ਬਹੁਤੇ ਚਾਰੇ। ਕੁਝ ਐਸੇ ਮੇਰੇ ਭੇਦ ਖੁੱਲੇ ਜਿਨ੍ਹਾਂ ਤੋਂ ਮੈਂ ਵੀ ਅਣਜਾਣ ਸੀ। ਕੁਝ ਐਸੇ ਫਾਇਦੇ ਸਾਹਮਣੇ ਆਏ ਜੋ ਅਸਲ 'ਚ ਨੁਕਸਾਨ ਸੀ। ਕੋਈ ਕਰੇ ਤਰੱਕੀ ਮੈਂ ਸੜ ਜਾਂਦਾ, ਐਸੀ ਮੇਰੀ ਮੈਲੀ ਅੱਖ ਸੀ। ਪਰ ਮੈਨੂੰ ਦੱਸਿਆ ਗਿਆ ਕਿ ਹੋਂਦ ਮੇਰੀ ਸਭ ਜੂਨਾਂ ਤੋਂ ਪ੍ਰਤੱਖ ਸੀ। ਅੰਡਜ ਜੇਰਜ ਸੇਤਜ ਉਤਭੁਜ, ਧਿਆਨ ਦੀ ਸ਼ਕਤੀ ਸੀ ਬਸ ਮੇਰੇ ਕੋਲ। ਮੇਰੇ ਗੁਣ ਔਗੁਣ ਨਾ ਦੇਖੀਂ ਗੋਬਿੰਦ, ਬਸ ਰੱਖ ਲਵੀਂ ਹੁਣ ਪੈਂਦੇ ਹੌਲ। ਮੇਰੇ ਗੁਣ ਔਗੁਣ ਨਾ ਦੇਖੀਂ ਗੋਬਿੰਦ, ਬਸ ਰੱਖ ਲਵੀਂ ਹੁਣ ਪੈਂਦੇ ਹੌਲ।